ਤਿੰਨ ਮੁੰਡੇ ਨਿਕਲ ਕੇ ਗਏ, ਮੈਨੂੰ ਗਾਲ ਕੱਢੀ ਉਹਨਾਂ ਨੇ। ਉਹ ਸਾਹਮਣੇ ਮੋੜ ਤੇ ਆ ਕੇ ਖੜ ਗਏ, ਉੱਥੋਂ ਇਸ਼ਾਰਾ ਮਾਰਨ ਲੱਗ ਗਏ ਕਿ ਆ ਕੇ ਨਾ ਸਾਡੇ ਕੋਲੇ ਗੱਲ ਕਰ। ਜਦੋਂ ਮੈਂ ਉੱਥੇ ਗੱਲ ਕਰਨ ਗਿਆ, ਕਹਿੰਦਾ ਮੇਰਾ ਵੱਡਾ ਭਰਾ ਆ ਰਿਹਾ ਵਾ, ਕਿ ਜਿਹੜੀ ਵੀ ਆਪਣੀ ਗੱਲ ਆਪਾਂ ਨਿਬੇੜ ਲੈਂਦੇ ਆ ਆਪਸ ਵਿੱਚ ਬਹਿ ਕੇ, ਕਿ 2 ਮਿੰਟ ਖੜ ਜਾ। ਉਹ ਜਦੋਂ ਉਹਦਾ ਵੱਡਾ ਭਰਾ ਆਇਆ ਵੀਰੇ, ਉਹਨਾਂ ਨੇ ਗੱਲ ਕੀਤੀ ਨਹੀਂ ਕੋਈ, ਆਂਦੇ ਸਾਰ ਮਾਰਨ ਲੱਗ ਗਏ ਮੈਨੂੰ। ਫਿਰ ਜਾਨੂੰ ਮਹੱਲੇ ਵਾਲੇ ਇਕੱਠੇ ਹੋ ਗਏ, ਨਹੀਂ ਮੈਨੂੰ ਮਾਰ ਕੇ ਸਿੱਟ ਜਾਣਾ ਸੀਗਾ ਉਹਨਾਂ ਨੇ।
ਸ਼ਰੇਆਮ ਬੇਟਾ ਬਾਹਰ ਪਾਰਕ ਦੇ ਵਿੱਚ ਮਤਲਬ ਕਬੱਡੀ ਖੇਲ ਲਿਆ, ਘਰੋਂ ਪਾਣੀ ਗਿਆ ਤੇ ਪੀਤਾ ਤੇ ਇੱਥੇ ਆ ਗਿਆ, ਖੜ ਕੇ ਗੇਟਾਂ ਮੂਹਰੇ ਅੱਗੇ ਖੜਾ, ਉਹਨੂੰ ਲੈ ਗਿਆ ਬਹਾਨੇ ਨਾਲ ਸੱਦ ਕੇ ਵੀ ਆ ਜਾਓ, ਆਪਾਂ ਪਿਆਰ ਨਾਲ ਗੱਲ ਕਰ ਲਈਏ। ਆ ਦੇਖ ਲਓ, ਤੁਹਾਡੇ ਸਾਹਮਣੇ ਵੀ ਮਾਰ ਕੇ ਸੱਟ ਗਏ ਨੇ। ਆਹ ਨਾਲ ਵਾਲਿਆਂ ਦੇ ਲੱਗੀ ਬੋਤਲ, ਕੁੜੀ ਦੇ ਲੱਗਣੀ, ਛੋਟੀ ਦੇ ਬਚ ਗਈ, ਇਹਨਾਂ ਦਾ ਵੀ ਸ਼ੀਸ਼ਾ ਭੰਨਿਆ ਗਿਆ। ਤੇ ਬਾਕੀ ਦੇਖ ਲਓ ਤੁਸੀਂ, ਉਹ ਡਰੇ ਨਹੀਂ ਗੇ, ਭੋਰਾ ਉੱਪਰ ਤੱਕ ਉਹਨਾਂ ਨੇ ਚਲਾਈਆਂ ਨੇ ਉੱਪਰ ਤੱਕ। ਮੈਂ ਤਾਂ ਮੰਗ ਇਹੀ ਕਰਦੀ ਹਾਂ ਵੀ ਜੋ ਸੱਚਾਈ ਲੱਗ ਰਹੀ ਆ, ਅੱਗੇ ਅਸੀਂ ਵੀਡੀਓ ਬਣਾ ਕੇ ਦਿੱਤੀ ਸੀਗੀ, ਜਦੋਂ ਮੇਰੇ ਬੇਟੇ ਨੂੰ ਅੱਗੇ ਪਏ ਨੇ ਘਰੇ ਆ ਕੇ, ਉਹ ਵੀ ਸਾਡੇ ਕੋਲੇ ਵੀਡੀਓ ਬਕਾਇਦਾ ਹੈਗੀ, ਅਸੀਂ ਕਢਵਾ ਕੇ ਦਿੱਤੀ। ਥਾਣੇ ਵਾਲਿਆਂ ਨੇ ਇੰਨਾ ਸਾਥ ਦਿੱਤਾ, ਮੈਂ ਆਪ ਕਢਵਾ ਕੇ ਥਾਣੇ ਦੇ ਕੇ ਆਈ, ਉਹਨਾਂ ਨੇ ਬਿਆਨ ਲੈ ਲਏ, ਪਰਚਾ ਦਰਜ ਨਹੀਂ ਕੀਤਾ। ਜਦੋਂ ਉਦੋਂ ਪਰਚਾ ਦਰਜ ਕਰ ਦਿੰਦੇ ਜਾਂ ਛੋਟੀ ਮੋਟੀ ਧਾਰਾ ਹੀ ਲਾ ਦਿੰਦੇ, ਪਰ ਵੀ ਮੇਰਾ ਬੱਚਾ ਅੱਜ ਸੱਟਾਂ ਲੱਗਣ ਤੋਂ ਬਚ ਜਾਂਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਹਾਂ ਤੁਹਾਡੇ ਨਾਲ ਯੁਵਮ ਬੇਰੀ। ਲੁਧਿਆਣਾ ਦੇ ਦੁੱਗਰੀ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਨੌਜਵਾਨਾਂ ਵੱਲੋਂ ਇੱਕ ਨੌਜਵਾਨ ਤੇ ਹਥਿਆਰਾਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ। ਨੌਜਵਾਨ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਕੀ ਕਾਰਨ ਸੀਗਾ, ਕਿਸ ਨੂੰ ਲੈ ਕੇ ਜਿਹੜੀ ਇਹ ਲੜਾਈ ਝਗੜਾ ਹੋਇਆ, ਕਿਉਂ ਹਥਿਆਰਾਂ ਦੇ ਨਾਲ ਵਾਰ ਕੀਤਾ ਗਿਆ ਉਸ ਨੌਜਵਾਨ ਨਾਲ? ਸਭ ਤੋਂ ਪਹਿਲਾਂ ਪੁੱਛ ਲੈਂਦੇ ਇਹਨਾਂ ਦਾ ਮਾਮਲਾ ਕੀ ਹੈ। ਸਰ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਵੀਰੇ।
ਸਰ, ਕੀ ਕੀ ਨਾਮ ਹੈ ਤੁਹਾਡਾ?
ਹਰਸ਼ਦੀਪ ਸਿੰਘ।
ਹਰਸ਼ਦੀਪ, ਕੀ ਹੋਇਆ ਸੀ, ਕੀ ਮਾਮਲਾ ਕੀ ਹੋਇਆ ਸੀਗਾ?
ਵੀਰੇ, ਪਹਿਲਾਂ ਮੇਰਾ ਫਰੈਂਡ ਹੀ ਹੁੰਦਾ ਸੀਗਾ ਉਹ। 4 ਸਾਲ ਹੋ ਗਏ ਇੱਕ ਦੂਜੇ ਨੂੰ ਬੁਲਾ ਨਹੀਂ ਰਹੇ ਸੀ, ਐਂ ਮਤਲਬ ਛੋਟੀ ਮੋਟੀਆਂ ਲੜਾਈਆਂ ਚੱਲੀ ਜਾ ਰਹੀਆਂ ਸੀਗੀਆਂ। ਉਸ ਤੋਂ ਪਹਿਲਾਂ ਨਾ ਜਦੋਂ ਆਹ ਕਾਂਡ ਕਰਕੇ ਗਏ ਨੇ, ਆਹ ਦੇਖੋ ਵੀਰੇ, ਬੋਤਲਾਂ ਬੰਬ ਵਾਲੀਆਂ ਮਾਰ ਕੇ ਗਏ ਘਰੇ ਮੇਰੇ। ਮੈਂ ਉਹਨੂੰ ਕਿਹਾ ਕਿ ਇੱਦਾਂ ਆਪਣੀ ਜਿਹੜੀ ਵੀ ਗੱਲ ਆ ਹਨਾ ਖਤਮ ਕਰ, ਕਿ ਆਪਾਂ ਇਕੱਠੇ ਫਰੈਂਡ ਰਹੇ ਆ। ਕਹਿੰਦਾ ਕੋਈ ਨਾ, ਥੋੜੇ ਦਿਨਾਂ ਤੱਕ ਨਿਬੇੜ ਲੈਂਦੇ ਆ, ਕਿ ਸਾਡੀ ਭੈਣ ਦਾ ਵਿਆਹ ਵਾ, ਉਹ ਹੋ ਲੈਣ ਦੇ। ਤੇ ਘਰ ਦੇ ਬਾਹਰ ਹੀ ਖੜਾ ਹੋਇਆ ਸੀਗਾ ਮੈਂ। ਪਹਿਲਾਂ ਨਾ ਇੱਕ ਤਿੰਨ ਮੁੰਡੇ ਨਿਕਲ ਕੇ ਗਏ, ਮੈਨੂੰ ਗਾਲ ਕੱਢੀ ਉਹਨਾਂ ਨੇ। ਉਹ ਸਾਹਮਣੇ ਮੋੜ ਤੇ ਆ ਕੇ ਖੜ ਗਏ, ਉੱਥੋਂ ਇਸ਼ਾਰਾ ਮਾਰਨ ਲੱਗ ਗਏ ਕਿ ਆ ਕੇ ਨਾ ਸਾਡੇ ਕੋਲੇ ਗੱਲ ਕਰ। ਜਦੋਂ ਮੈਂ ਉੱਥੇ ਗੱਲ ਕਰਨ ਗਿਆ, ਕਹਿੰਦਾ ਮੇਰਾ ਵੱਡਾ ਭਰਾ ਆ ਰਿਹਾ ਵਾ, ਕਿ ਜਿਹੜੀ ਵੀ ਆਪਣੀ ਗੱਲ ਆਪਾਂ ਨਿਬੇੜ ਲੈਂਦੇ ਆ ਆਪਸ ਵਿੱਚ ਬਹਿ ਕੇ, ਕਿ 2 ਮਿੰਟ ਖੜ ਜਾ। ਉਹ ਜਦੋਂ ਉਹਦਾ ਵੱਡਾ ਭਰਾ ਆਇਆ ਵੀਰੇ, ਉਹਨਾਂ ਨੇ ਗੱਲ ਕੀਤੀ ਨਹੀਂ ਕੋਈ, ਆਂਦੇ ਸਾਰ ਮਾਰਨ ਲੱਗ ਗਏ ਮੈਨੂੰ। ਫਿਰ ਜਾਨੂੰ ਮਹੱਲੇ ਵਾਲੇ ਇਕੱਠੇ ਹੋ ਗਏ, ਨਹੀਂ ਮੈਨੂੰ ਮਾਰ ਕੇ ਸਿੱਟ ਜਾਣਾ ਸੀਗਾ ਉਹਨਾਂ ਨੇ।
ਨਹੀਂ, ਕਿਸ ਦੇ ਨਾਲ ਹਮਲਾ ਕੀਤਾ ਤੁਹਾਡੇ ਨਾਲ?
ਮੋਟਰਸਾਈਕਲ ਵਾਲੀ ਉਹ ਗਰਾਰੀ ਨਹੀਂ ਹੁੰਦੀ ਜਿਹੜੀ ਲੋਹੇ ਦੇ ਡੰਡੇ ਨਾਲ ਫਿਕਸ ਕੀਤੀ ਹੁੰਦੀ ਆ, ਉਹਦੇ ਨਾਲ ਮਾਰਦੇ ਪਏ ਸੀਗੇ ਵੀਰੇ।
ਕਿੰਨੇ ਕੁ ਜਾਣੇ ਸੀਗੇ ਟੋਟਲ?
ਉਹ ਟੋਟਲ ਵੀਰੇ 6 ਜਾਣੇ ਸੀਗੇ ਜਿਨ੍ਹਾਂ ਨੂੰ ਮੈਂ ਜਾਣਦਾ ਵਾਂ, ਦੋ ਅਣਪਛਾਤੇ ਸੀਗੇ।
ਦੋ ਅਣਪਛਾਤੇ।
ਹਾਂਜੀ।
ਤੇ ਹੁਣ ਫਰਾਰ ਨੇ ਜਾਂ ਗ੍ਰਿਫਤਾਰ?
ਫਰਾਰ ਵੀਰੇ, ਫਰਾਰ। ਹਾਂਜੀ।
ਕੋਈ ਪੁਲਿਸ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਗਈ ਕਿ ਨਹੀਂ?
ਹਾਲੇ ਤੱਕ ਤਾਂ ਵੀਰੇ ਕੋਈ ਕਾਰਵਾਈ ਨਹੀਂ ਹੋਈ।
ਕੋਈ ਮੁਲਾਜ਼ਮ ਨਹੀਂ ਆਇਆ ਇੱਥੇ ਕੋਈ ਪੁੱਛਤਾਛ ਕਰਨ, ਬਿਆਨ ਲੈਣ ਤੁਹਾਡੇ?
ਮੁਲਾਜ਼ਮ ਆਏ ਸੀਗੇ, ਮੁਲਾਜ਼ਮ ਜਿੱਥੇ ਮਹੱਲੇ 'ਚ ਰਹਿੰਦੇ ਪਏ ਸੀਗੇ ਉਹ ਉੱਥੋਂ ਘਰ ਖਾਲੀ ਕਰ ਗਏ ਨੇ।
ਤੇ ਉੱਥੇ ਵੀ ਉਹ ਰੇਡ ਕਰਕੇ ਆਏ ਨੇ ਜਾ ਕੇ ਨਾਲ, ਪਰ ਉਹ ਮਹੱਲੇ 'ਚ ਰਹਿ ਨਹੀਂ ਰਹੇ ਇਸ ਟਾਈਮ, ਫਰਾਰ ਨੇ।
ਹੂੰ
ਤੇ ਪਤਾ ਉਹਨਾਂ ਦਾ ਕਰਦੇ ਪਏ ਆ ਪੁਲਿਸ ਵਾਲੇ ਵੀ ਕੀ ਕਿੱਥੇ ਨੇ ਕਿੱਥੇ ਨਹੀਂ। ਹਲੇ ਤੱਕ ਤਾਂ ਵੀਰੇ ਉਹਨਾਂ ਦਾ ਕੋਈ ਪਤਾ ਨਹੀਂ ਲੱਗਿਆ।
ਸੋ ਹਰਸ਼ਦੀਪ ਦੀ ਮੰਮੀ ਜੀ ਨਾਲ ਗੱਲਬਾਤ ਕਰ ਲੈਣੇ। ਮੈਡਮ, ਕਿਸ ਤਰ੍ਹਾਂ ਦੇਖਦੇ ਹੋ Ludhiana ਦਾ ਲਾਅ ਐਂਡ ਆਰਡਰ ਇੱਕ ਤਰ੍ਹਾਂ ਵਿਗੜਿਆ ਪਿਆ ਵਾ, ਗੁੰਡਾਗਰਦੀ ਇੰਨੀ ਵੱਧ ਗਈ ਹੈ, ਸ਼ਰੇਆਮ ਹਥਿਆਰਾਂ ਨਾਲ ਵਾਰ ਕਰ ਰਹੇ ਨੇ ਨੌਜਵਾਨਾਂ ਤੇ?
ਹਾਂਜੀ, ਦੇਖ ਲਓ ਤੁਹਾਡੇ ਸਾਹਮਣੇ ਹੀ ਆ, ਸ਼ਰੇਆਮ ਬੇਟਾ ਬਾਹਰ ਪਾਰਕ ਦੇ ਵਿੱਚ ਮਤਲਬ ਕਬੱਡੀ ਖੇਲ ਰਿਹਾ, ਘਰੋਂ ਪਾਣੀ ਗਿਆ ਤੇ ਪੀਤਾ ਤੇ ਇੱਥੇ ਆ ਗਿਆ, ਖੜ ਕੇ ਗੇਟਾਂ ਮੂਹਰੇ ਅੱਗੇ ਖੜਾ, ਉਹਨੂੰ ਲੈ ਗਿਆ ਬਹਾਨੇ ਨਾਲ ਸੱਦ ਕੇ ਵੀ ਆ ਜਾਓ ਆਪਾਂ ਪਿਆਰ ਨਾਲ ਗੱਲ ਕਰ ਲਈਏ।
ਹੂੰ ਹੂੰ
ਆ ਦੇਖ ਲਓ ਤੁਹਾਡੇ ਸਾਹਮਣੇ ਵੀ ਮਾਰ ਕੇ ਸੱਟ ਗਏ ਨੇ।
ਹੂੰ
ਉਹ ਤਾਂ ਕਰਮ ਚੰਗੇ ਸੀਗੇ, ਚਲੋ ਬਚ ਗਿਆ, ਸਾਰੇ ਇਕੱਠੇ ਹੋ ਗਏ ਫਟਾਫਟ ਬਚਤ ਹੋ ਗਈ ਆ, ਨਹੀਂ ਤਾਂ ਬਸ ਦੇਖ ਲਓ ਤੁਹਾਡੇ ਸਾਹਮਣੇ ਹੀ ਆ।
ਦੱਸਿਆ ਜਾ ਰਿਹਾ ਕਿ ਸੈਰ ਕਰਨ ਨਿਕਲਿਆ ਸੀ ਹਰਸ਼।
ਹਾਂਜੀ, ਇੱਥੇ ਗੇਟ ਦੇ ਮੂਹਰੇ ਸੈਰ ਕਰਦਾ ਸੀ, ਇੱਥੋਂ ਆਇਆ, ਗਲ ਕੱਢ ਕੇ ਉੱਧਰ ਬੁਲਾ ਕੇ ਲੈ ਗਿਆ, ਕਹਿੰਦਾ ਆਪਾਂ ਪਿਆਰ ਨਾਲ ਗੱਲ ਕਰਦੇ ਹਾਂ।
ਸੈਰ ਕਰਨ ਦੇ। ਅੱਛਾ। ਹਾਂ।
ਪਿਆਰ ਦੇ ਨਾਲ ਕਹਿ ਕੇ ਬਸ ਪਲੇਸੇ 'ਚ ਲੈ ਗਿਆ ਇਹਨੂੰ।
ਪਰ 4 ਸਾਲ ਦੀ ਯਾਰੀ ਨੂੰ ਇਹ ਇਲਜ਼ਾਮ ਦਿੱਤਾ।
ਇਹ ਇਲਜ਼ਾਮ ਦਿੱਤਾ, ਘਰੇ ਬਹਿ ਕੇ ਸਾਡੇ ਖਾ ਕੇ ਆ ਇਲਜ਼ਾਮ ਦਿੱਤਾ।
ਹਾਂਜੀ। ਤੇ ਕੀ ਮੁੰਡੇ ਉਹ ਕੰਮ ਕੀ ਕਰਦੇ ਆ ਤੇ ਰਹਿਣ ਵਾਲੇ ਕਿੱਥੇ ਦੇ ਨੇ?
ਰਹਿਣ ਵਾਲੇ ਮੈਨੂੰ ਤਾਂ ਕੋਈ ਪਤਾ ਨਹੀਂ, ਬਸ ਰੈਂਟ 'ਤੇ ਹੀ ਰਹਿੰਦੇ ਨੇ, ਕਦੇ ਕਿਤੇ ਰਹਿੰਦੇ ਸੀ, ਕਦੇ ਇੱਥੇ ਪਿੱਛੇ ਰਹਿੰਦੇ ਸੀ, ਸਾਡੇ ਉੱਧਰ ਰਹਿੰਦੇ ਆ ਹੁਣ ਗਲੀ ਦੇ ਵਿੱਚ, ਉੱਥੋਂ ਵੀ ਚਲੇ ਗਏ ਆ।
ਹਾਂ ਹਾਂ
ਸਿਰਫ ਉਹਦੀ ਇੱਕ ਭੂਆ ਬਸ, ਉਹ ਹੈਗੇ ਹੋਮਗਾਰਡ ਦੇ ਵਿੱਚੋਂ, ਮਤਲਬ ਕੋਈ ਆਏ ਹੋਏ ਨੇਗੇ, ਕਹਿੰਦੇ ਵੀ ਭੂਆ ਸਾਡੀ ਸਾਡੀ ਮਦਦ ਕਰਦੀ ਆ, ਤਾਂ ਕਰਕੇ ਉਹ ਮੁੰਡੇ ਚੋਰੀਆਂ ਚਪੱਤੀਆਂ ਵੀ ਰਾਤ ਨੂੰ ਕਰਦੇ ਆ।
ਹਾਂ ਹੂੰ
ਦੋ ਵਾਰ ਫੜੇ ਵੀ ਗਏ ਥਾਣੇ ਵਿੱਚ।
ਹੂੰ
ਥਾਣੇ ਦੇ ਵਿੱਚ ਉਹਦੀ ਬਕਾਇਦਾ ਸਾਡੇ ਕੋਲੇ ਮੂਵੀ ਵੀ ਹੈਗੀ ਆ, ਜਦੋਂ ਮੋਟਰਸਾਈਕਲ ਛੁਡਾ ਕੇ ਲੈ ਕੇ ਆਉਂਦੇ ਆ, ਉਸ ਤੋਂ ਬਾਅਦ ਜਦੋਂ ਨਿਕਲਦੇ ਨੇ ਤਾਂ ਉਹਦੀ ਦਿੰਦੇ ਪਏ ਆ, ਮਤਲਬ ਥਾਣੇ ਦੀ ਮੂਹਰਿਓਂ ਵੀ ਅਸੀਂ ਥਾਣੇ ਵਿੱਚੋਂ ਮੋਟਰਸਾਈਕਲ ਕਢਾ ਕੇ ਚੱਲੇ ਹਾਂ।
ਹੂੰ ਹੂੰ
ਦੇਖੋ ਉਹਨਾਂ ਦੇ ਜਿਗਰੇ ਕਿੰਨੇ ਵੱਧ ਗਏ ਨੇ, ਦੇਖੋ ਉਹਨਾਂ ਦੇ ਕਿੰਨੇ ਜਿਗਰੇ ਵੱਧ ਗਏ ਆ, ਇੱਕ ਬਾਈਕ ਲੈ ਕੇ ਜਾਣ ਦੇ ਨਾਲ ਵੀ ਵੀਡੀਓ ਬਣਾ ਕੇ ਥਾਣੇ ਦੀ ਪਾਉਂਦੇ ਪਏ ਆ ਉਹ ਇਸ ਟਾਈਮ 'ਤੇ।
ਅੱਛਾ ਜੀ। ਹੂੰ
ਹਾਂਜੀ, ਦੇਖ ਲਓ ਵੀ ਘਰੇ ਮੈਂ ਤਾਂ ਲੇਡੀਜ਼ ਇਕੱਲੀ ਹਾਂ, ਦੇਖੋ ਵੀ ਮੈਂ ਆਪਣੇ ਬੇਟੇ ਨੂੰ ਕਿਤੇ ਛੱਡ ਕੇ ਨਹੀਂ ਜਾ ਸਕਦੀ, ਮੇਰੇ ਅੱਗੇ ਪਿੱਛੇ ਕੋਈ ਨਹੀਂ ਗਾ। ਅਤੇ
ਤੇ ਬੇਟਾ ਤੁਹਾਡਾ ਕਰਦਾ ਕੀ ਹੈ?
ਬੇਟਾ ਮੇਰਾ ਸਟੱਡੀ ਕਰਕੇ ਹਟਿਆ।
ਪਰ ਹੁਣ ਦੇਖ ਸਕਦੇ ਨੇ ਹਾਲਾਤ ਕਿੱਦਾਂ ਦੇ ਕਰਤੇ ਨੇ ਉਹ ਨੌਜਵਾਨਾਂ ਨੇ, ਯੁਵਕਾਂ ਨੇ ਮਾਰ ਮਾਰ ਇਹਨਾਂ ਦੇ। ਤੇ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਹੁਣ?
ਹਾਂਜੀ, ਮੈਂ ਤਾਂ ਮੰਗ ਇਹੀ ਕਰਦੀ ਹਾਂ ਵੀ ਜੋ ਸੱਚਾਈ ਲੱਗ ਰਹੀ ਆ, ਅੱਗੇ ਅਸੀਂ ਵੀਡੀਓ ਬਣਾ ਕੇ ਦਿੱਤੀ ਸੀਗੀ ਜਦੋਂ ਮੇਰੇ ਬੇਟੇ ਨੂੰ ਅੱਗੇ ਪਏ ਨੇ ਘਰੇ ਆ ਕੇ, ਉਹ ਵੀ ਸਾਡੇ ਕੋਲ ਵੀਡੀਓ ਬਕਾਇਦਾ ਹੈਗੀ, ਅਸੀਂ ਕਢਵਾ ਕੇ ਦਿੱਤੀ, ਥਾਣੇ ਵਾਲਿਆਂ ਨੇ ਇੰਨਾ ਸਾਥ ਦਿੱਤਾ, ਮੈਂ ਆਪ ਕਢਵਾ ਕੇ ਥਾਣੇ ਦੇ ਕੇ ਆਈ, ਉਹਨਾਂ ਨੇ ਬਿਆਨ ਲੈ ਲਏ, ਪਰਚਾ ਦਰਜ ਨਹੀਂ ਕੀਤਾ। ਜਦੋਂ ਉਦੋਂ ਪਰਚਾ ਦਰਜ ਕਰ ਦਿੰਦੇ ਜਾਂ ਛੋਟੀ ਮੋਟੀ ਧਾਰਾ ਹੀ ਲਾ ਦਿੰਦੇ, ਪਰ ਵੀ ਮੇਰਾ ਬੱਚਾ ਅੱਜ ਸੱਟਾਂ ਲੱਗਣ ਤੋਂ ਬਚ ਜਾਂਦਾ।
ਕੀ ਲੱਗਦਾ ਕੀ ਹੈ, ਕੋਈ ਪੋਲੀਟੀਸ਼ੀਅਨ ਦਬਾਅ ਕਰਕੇ ਨਹੀਂ ਪਰਚਾ ਦੇ ਰਹੇ ਜਾਂ ਕੀ ਕੋਈ ਕਾਰਨ ਵਗੈਰਾ ਕਰਕੇ ਨਹੀਂ ਦੇ ਰਹੇ?
ਨਹੀਂ ਸਰ, ਇਹ ਤਾਂ ਮੈਂ ਕਹਿ ਨਹੀਂ ਸਕਦੀ ਹੈਗੀ, ਕੁਛ ਨਹੀਂ ਕਹਿ ਸਕਦੀ।
ਹੂੰ
ਬਸ ਅਸੀਂ ਜਾਂਦੇ ਸੀ ਥਾਣੇ, ਸਾਨੂੰ ਕਹਿੰਦੇ ਸੀ ਬਸ ਪਰਚਾ ਹੋ ਜਾਊਗਾ, ਪਰਚਾ ਹੋ ਜਾਊਗਾ, ਬਸ ਪਰਚਾ ਨਹੀਂ ਹੋਇਆ।
ਕੋਈ
ਬਿਆਨ ਲੈ ਲਏ ਸੀਗੇ ਸਾਡੇ, ਬਿਆਨ ਲੈ ਕੇ ਪਰਚਾ ਉੱਥੇ ਹੀ ਰੱਖ ਲਿਆ ਉਹਨਾਂ ਨੇ। ਜੇ ਉਹ ਪਰਚਾ ਹੋ ਜਾਂਦਾ, 15 ਦਿਨਾਂ ਬਾਅਦ ਹੀ ਆਹ ਵਾਰਦਾਤ ਹੋ ਗਈ ਦੂਜੀ।
ਕੋਈ ਸੀਸੀਟੀਵੀ ਕੈਮਰਾ ਵੀ ਇਹਦੇ ਵਿੱਚ ਕੋਈ ਫੁਟੇਜ ਕੈਦ ਹੋਈ ਹੈ ਜਿਹਦੇ ਨਾਲ ਜਦੋਂ ਤੁਹਾਡੇ ਮੁੰਡੇ ਨਾਲ ਕੁੱਟਮਾਰ ਕਰਦੇ ਪਏ?
ਹਾਂਜੀ, ਹੈਗੀ ਹੈ ਜੀ।
ਹੈਗੀ।
ਹਾਂਜੀ, ਹੈ।
ਘਰ ਦੇ ਵਿੱਚ ਵੀ ਜਿਹੜਾ ਹੈ ਹਮਲਾ ਕੀਤਾ ਗਿਆ ਹੈ ਪੈਟਰੋਲ ਦੀ ਬੋਤਲਾਂ ਦੇ ਨਾਲ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਵਾਰ ਕੀਤਾ ਗਿਆ ਵਾ ਪੈਟਰੋਲ ਦੀ ਬੋਤਲਾਂ ਦੇ ਨਾਲ। ਕੱਲ ਨੂੰ ਘਰ ਦੇ ਵਿੱਚ ਕੋਈ ਵੀ ਵੱਡੀ ਦੁਰਘਟਨਾ ਵੀ ਹੋ ਸਕਦੀ ਸੀਗੀ ਇਹ ਨੌਜਵਾਨਾਂ ਦੇ ਕਾਰਨ। ਮਾਤਾ ਜੀ, ਪੈਟਰੋਲ ਦੇ ਨਾਲ ਹਮਲਾ ਕੀਤਾ ਗਿਆ, ਕਿਸ ਤਰ੍ਹਾਂ ਦਾ ਉਸ ਦਾ ਮਾਹੌਲ ਨਾ ਉਸ ਟਾਈਮ?
ਹਾਂਜੀ। ਮਾਹੌਲ ਬਹੁਤ ਬਸ ਗਮਗੀਰੀ ਬਣਿਆ ਸੀ। ਆ ਨਾਲ ਵਾਲਿਆਂ ਦੇ ਲੱਗੀ ਬੋਤਲ, ਕੁੜੀ ਦੇ ਲੱਗਣੀ, ਛੋਟੀ ਦੇ ਬਚ ਗਈ, ਇਹਨਾਂ ਦਾ ਵੀ ਸ਼ੀਸ਼ਾ ਭੰਨਿਆ ਗਿਆ। ਤੇ ਬਾਕੀ ਦੇਖ ਲਓ ਤੁਸੀਂ, ਉਹ ਡਰੇ ਨਹੀਂਗੇ ਭੋਰਾ, ਉੱਪਰ ਤੱਕ ਉਹਨਾਂ ਨੇ ਚਲਾਈਆਂ ਨੇ ਉੱਪਰ ਤੱਕ।
ਕਿੰਨੇ ਕੁ ਜਾਣੇ ਮੁੰਡੇ ਹੋਣੇ ਉਹ ਘੱਟੋ ਘੱਟ?
ਸੀਗੇ 10 ਤੋਂ 15 ਜਾਣੇ।
ਅੱਛਾ।
ਹਾਂਜੀ।
ਤੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਸੀਗਾ?
ਨਹੀਂ ਜੀ, ਉਦੋਂ ਨਹੀਂ ਪਹੁੰਚਿਆ, ਪਹਿਲੀ ਵਾਰ ਪਹੁੰਚਿਆ ਸੀ, ਬਾਅਦ ਵਿੱਚ ਆਇਆ, ਦੇਖ ਕੇ ਬਸ ਚਲਿਆ ਗਿਆ।
ਕਹਿੰਦੇ ਕੋਈ ਉਹ ਨਸ਼ੇੜੀ ਵਗੈਰਾ ਸੀਗੇ, ਕੀ ਸੀਗੇ?
ਨਸ਼ਾ ਹੀ ਕੀਤਾ ਹੋਇਆ ਸੀ। ਜਦੋਂ ਐਡਾ ਵੱਡਾ ਵਾਰਦਾਤ ਕਰ ਗਏ, ਮਹੱਲੇ ਦੇ ਵਿੱਚ ਵਾਰਦਾਤ ਕਰ ਦੇਣੀ ਬਹੁਤ ਔਖੀ ਆ। ਮਹੱਲੇ ਦੇ ਵਿੱਚ ਉਹ ਡਰ ਡਰਾਂ ਦੇ ਨਿਕਲੇ ਨੇ, ਐ ਪੂਰਾ ਲਲਕਾਰਾ ਮਾਰਦੇ, ਹਾਥ ਹੂਤ ਕਰਦੇ ਹੀ ਨਿਕਲੇ ਨੇ।
ਕੀ ਕੀ ਹੱਥਾਂ 'ਚ ਸੀਗਾ ਉਹਨਾਂ ਦੇ, ਦੇਖਿਆ ਤੁਸੀਂ ਕੁਝ?
ਹਾਂਜੀ, ਉਹਨਾਂ ਦੇ ਸ਼ਰੇਆਮ ਆ ਬੋਤਲਾਂ, ਤਲਵਾਰਾਂ ਨੰਗੀਆਂ, ਟਾਕੂਏ ਗੰਡਾਸੇ ਫੜੇ ਹੁੰਦੇ ਆ।
ਹੂੰ
ਜਿੰਨੀ ਵਾਰ ਵੀ ਵਾਰਦਾਤ ਕਰਨ ਆਏ, ਉਨੀ ਵਾਰੀ ਉਹ ਤਿੱਖੀਆਂ ਐ ਪੂਰੀਆਂ ਚੀਜ਼ਾਂ ਲੈ ਕੇ ਆਏ ਨੇ, ਤਿੱਖੀਆਂ ਤਲਵਾਰਾਂ ਦੇ ਨਾਲ ਵਾਰਦਾਤ ਕਰਨ ਆਏ ਨੇ, ਗੰਡਾਸੇ, ਟਾਕੂਏ, ਰਾੜਾਂ, ਸਭ ਕੁਝ ਉਹਨਾਂ ਦੇ ਹੱਥਾਂ 'ਚ, ਕਿਰਚਾਂ ਵਗੈਰਾ ਹੱਥਾਂ 'ਚ ਸੀ।
ਹੂੰ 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 ਹੂੰ
ਉਹਨਾਂ ਨੇ ਮੈਨੂੰ ਵੀ ਡਰਾਇਆ ਇੱਥੇ, ਧਮਕਾਇਆ ਆ ਕੇ ਕਿ ਮਾਤਾ ਤੂੰ ਸਾਨੂੰ ਜਾਣਦੀ ਨਹੀਂ, ਅਸੀਂ ਜੇਲ੍ਹ ਵਿੱਚੋਂ ਆਏ ਆ, ਮੇਰਾ ਨਾਂ ਰਿੱਕੀ ਆ, ਮੈਂ ਮਨਜੀਤ ਨਗਰ ਦੇ ਰਹਿਣ ਵਾਲਾ।
ਹੂੰ
ਮੈਂ ਉਹਨੂੰ ਪੁੱਛਦੀ ਪਈ ਆ ਵੀ ਹਾਂ ਕਾਕੇ ਦੱਸ, ਮੇਰੀ ਤੇਰੇ ਬੇਟੇ ਨਾਲ ਕੋਈ ਲੜਾਈ ਆ?
ਹੂੰ
ਕਹਿੰਦਾ ਨਹੀਂ ਨਹੀਂ, ਤੂੰ ਬਾਹਰ ਆਪਦੇ ਬੇਟੇ ਨੂੰ ਬਾਹਰ ਕੱਢ।
ਹੂੰ
ਮੈਂ ਇੱਦਾਂ ਗੱਲਾਂ ਹੀ ਕਰਦੀ ਹਾਂ ਜਦ ਤੱਕ ਮੇਰਾ ਬੇਟਾ ਉੱਧਰੋਂ ਆ ਜਾਂਦਾ।
ਹੂੰ
ਉਹ ਤੁਹਾਨੂੰ ਮੈਂ ਫੁਟੇਜ ਦੇ ਦਿੰਦੀ ਹਾਂ, ਫੁਟੇਜ ਦੇ ਵਿੱਚ ਦੇਖ ਲਓ ਵੀ ਮੇਰੇ ਬੇਟੇ ਦਾ ਕੀ ਕਸੂਰ ਆ, ਉਹ ਕੀ ਕੀ ਕਰ ਰਹੇ ਨੇ, ਉਹ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂਗਾ।
ਹੂੰ ਹਰਸ਼, ਦੱਸਿਆ ਜਾ ਰਿਹਾ ਕਿ ਬੁਲਟ ਨੂੰ ਲੈ ਕੇ, ਬੁਲਟ ਦੇ ਪਟਾਕਿਆਂ ਨੂੰ ਲੈ ਕੇ ਇਹ ਹਾਦਸਾ ਹੋਇਆ ਵਾ।
ਹਾਂਜੀ।
ਕੀ ਕਾਰਨ ਸੀਗਾ? ਉਹ ਬੁਲਟ ਦੇ ਪਟਾਕੇ ਵਗੈਰਾ ਕੀ ਮਾਰ ਰਹੇ ਸੀਗੇ?
ਹਾਂਜੀ, ਮੈਂ ਬੁਲਟ 'ਤੇ ਸੀਗਾ, ਮੈਂ ਪਟਾਕੇ ਮਾਰੇ ਆਪਣੇ ਘਰ ਦੇ ਬਾਹਰ, ਇੱਧਰ ਦੋ ਦੋ ਉਹਨਾਂ ਦੀ ਗਲੀ 'ਚ ਮਾਰੇ ਸੀਗੇ ਅਤੇ ਕਹਿੰਦੇ ਕਿ ਤੂੰ ਪਟਾਕੇ ਮਾਰੇ।
ਹੂੰ
ਮੈਂ ਕਿਹਾ ਇੱਦਾਂ ਕਰਕੇ ਕਿ ਮੈਂ ਕੁਛ ਸੋਚ ਸਮਝ ਕੇ ਨਹੀਂ ਮਾਰੇ ਸੀਗੇ, ਕਿ ਸੋਰੀ ਜੇ ਵੱਜ ਗਏ ਤਾਂ ਹੈ ਨਾ।
ਹੂੰ ਹੂੰ ਹੂੰ
ਅਤੇ ਉਹ ਮਾਰਨ ਲੱਗ ਗਏ ਆ ਕੇ, ਕੋਈ ਉਹਨਾਂ ਨੇ ਗੱਲ ਨਹੀਂ ਕੀਤੀ ਵੀਰੇ।
ਪਰ ਪਟਾਕੇ ਨੂੰ ਲੈ ਕੇ ਇੰਨੀ ਵੱਡੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ
ਹੋਰ ਵੀਰੇ।
ਹੈਂ?
ਹਾਂਜੀ।
ਲੱਗਦਾ ਨਹੀਂ ਕਿਤੇ ਨਾ ਕਿਤੇ ਲੁਧਿਆਣਾ ਦਾ ਲਾਅ ਐਂਡ ਆਰਡਰ ਖਰਾਬ ਹੋਈ ਜਾਂਦਾ ਪਿਆ?
ਹਾਂਜੀ, ਤਾਂ ਹੀ ਵੀਰੇ ਅੱਗੇ ਦੀ ਅੱਗੇ ਉਹ ਵਾਰਦਾਤ ਕਰੀ ਜਾਂਦੇ ਆ।
ਮੈਂ ਇਕੱਲਾ ਬੇਟਾ ਛੱਡ ਨਹੀਂ ਸਕਦੀ, ਮੈਂ ਇਕੱਲਾ ਬੇਟਾ ਬਾਹਰ ਨਹੀਂ ਕੱਢ ਸਕਦੀ, ਸਿਰ 'ਤੇ ਇਹਦਾ ਪਾਪਾ ਹੈ ਨਹੀਂ ਅਤੇ ਵੱਡਾ ਬੇਟਾ ਮੇਰਾ ਬਾਹਰ ਆ।
ਹਾਂਜੀ। ਹਾਂਜੀ।
ਐਕਚੁਅਲੀ ਅਸੀਂ ਕਿਤੇ ਜਾ ਹੀ ਨਹੀਂ ਸਕਦੇ, ਮੈਂ ਕਿਤੇ ਜਾ ਨਹੀਂ ਸਕਦੀ ਇਹਨੂੰ ਇਕੱਲੇ ਨੂੰ ਛੱਡ ਕੇ, ਨਾ ਮੈਂ ਇਹਨੂੰ ਇਕੱਲੇ ਨੂੰ ਬਾਹਰ ਨਿਕਲਣ ਦੇ ਸਕਦੀ ਹਾਂ। ਹੁਣ ਮੈਂ ਇੰਨਾ ਕੁ ਡਰ ਚੁੱਕੀ ਹਾਂ ਵੀ ਅੱਜ ਤਾਂ ਜਾਨ ਬਚ ਗਈ, ਕੱਲ੍ਹ ਨੂੰ ਜਾਨ ਤੋਂ ਹੀ ਮਾਰ ਦੇਣ।
ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨਾਂ ਦੇ ਹੌਸਲੇ ਇੰਨੇ ਬੁਲੰਦ ਬੁਲੰਦ ਹੋ ਚੁੱਕੇ ਨੇ ਕਿ ਇੱਕ ਮਾਂ ਆਪਣੇ ਬੇਟੇ ਦੀ ਜਿਹੜੀ ਹੈ ਸੁਰੱਖਿਆ ਨੂੰ ਲੈ ਕੇ ਬੜੀ ਰੋਂਦੀ ਹੋਈ ਦਿਖਾਈ ਦੇ ਰਹੀ ਹੈ। ਨੌਜਵਾਨਾਂ ਨੇ ਹਰਸ਼ ਦੇ ਉੱਤੇ ਟੋਕੇ ਗੰਡਾਸਿਆਂ ਦੇ ਨਾਲ ਵਾਰ ਕੀਤਾ, ਉਸ ਨੂੰ ਪਾਰਕ ਦੇ ਵਿੱਚ ਬੁਲਾਇਆ ਜਾਂ ਗੱਲ ਕਰਨ ਵਾਸਤੇ ਤੇ ਉਸ ਤੋਂ ਬਾਅਦ ਉਸ ਦੇ ਉੱਤੇ ਹਮਲਾ ਕੀਤਾ। ਹਮਲਾ ਕਰਨ ਤੋਂ ਬਾਅਦ ਉਸ ਦੀ ਜਿਹੜੀ ਹੈ ਜਾਨ ਜਿਹੜੀ ਹੈ ਬਾਰ-ਬਾਰ ਬਚੀ। ਉਸਦੇ ਮਹੱਲੇ ਵਾਲਿਆਂ ਨੇ ਬੜੀ ਬੜੀ ਮੁਸ਼ਕਿਲ ਦੇ ਨਾਲ ਉਸ ਦੀ ਜਾਨ ਬਚਾਈ। ਉਸ ਤੋਂ ਬਾਅਦ ਦੇਖਣਾ ਇਹ ਹੋਏਗਾ ਕਿ ਪੁਲਿਸ ਉਸ ਦੋਸ਼ੀਆਂ ਨੂੰ ਪਕੜਦੀ ਹੈ ਕਿ ਨਹੀਂ ਪਕੜਦੀ ਹੈ, ਹੁਣ ਆਉਣ ਵਾਲਾ ਸਮਾਂ ਦੱਸੇਗਾ। ਸਰ, ਇੱਕ ਮਾਮਲਾ ਤੁਹਾਡੇ ਧਿਆਨ ਚ ਨਾ ਹਰਸ਼ ਗਰੇਵਾਲ ਦਾ, 18 ਅਪ੍ਰੈਲ ਨੂੰ ਜਿਹੜੀਆਂ ਸੱਟਾਂ ਮਾਰ ਕੇ ਗਏ ਅਣਪਛਾਤੇ ਦੋਸ਼ੀ।
ਹਾਂ।
ਤੇ ਸਰ, ਮਾੜਾ ਦੱਸ ਦੋਗੇ ਕੀ ਮਾਮਲਾ ਕੀ ਸੀਗਾ ਮਾੜਾ ਜਿਹਾ?
ਉਹ ਮੁੰਡੇ ਮੁੰਡੇ ਝਗੜੇ ਸੀ, ਐਫਆਈਆਰ ਦਰਜ ਕਰਤੀ ਹੈ ਜੀ।
ਅੱਛਾ ਜੀ।
ਹਾਂ, ਐਫਆਈਆਰ ਦਰਜ ਕਰਤੀ ਕੱਲ ਉਹਨਾਂ ਖਿਲਾਫ।
ਤੇ ਸਰ, ਦੋਸ਼ੀ ਜਿਹੜੇ ਨੇ, ਮੁੰਡੇ ਜਿਹੜੇ ਨੇ, ਗ੍ਰਿਫਤਾਰ ਹੋ ਗਏ ਕਿ ਨਹੀਂ ਹੋ ਗਏ?
ਨਹੀਂ, ਅਜੇ ਰੇਡ ਕਰ ਰਹੇ ਹਾਂ ਜੀ, ਤਫਤੀਸ਼ ਜਾਰੀ।
ਅੱਛਾ ਜੀ।
ਹਾਂ, ਘਰੋਂ ਭੱਜੇ ਆ।
ਓਕੇ।
ਹਾਂ।
ਠੀਕ ਹੈ ਸਰ। Ludhiana Live, ਮੈਂ ਯੂਐਮ ਬੇਰੀ ਸੰਜੇ ਦੇ ਨਾਲ।